ਮੱਧਮ ਗੈਸ ਲੈਂਪ ਟਿਮਟਿਮਾ ਰਿਹਾ ਸੀ, ਥਾਮਸ ਐਡੀਸਨ ਦੇ ਥੱਕੇ ਹੋਏ ਚਿਹਰੇ ਤੇ ਲੰਬੀਆਂ ਛਾਵਾਂ ਪਾ ਰਿਹਾ ਸੀ। ਇੱਕ ਹੋਰ ਕੱਚ ਦਾ ਬਲਬ ਟੁੱਟਿਆ ਪਿਆ ਸੀ, ਜੋ ਸਥਾਈ ਬਿਜਲੀ ਦੀ ਰੋਸ਼ਨੀ ਬਣਾਉਣ ਦੀ 999 ਕੋਸ਼ਿਸ਼ ਨੂੰ ਦਰਸਾਉਂਦਾ ਸੀ। ਉਸ ਦੀ ਪ੍ਰਯੋਗਸ਼ਾਲਾ, ਜੋ ਆਮ ਤੌਰ ਤੇ ਜਨੂੰਨੀ ਨਵੀਨਤਾ ਦਾ ਕੇਂਦਰ ਹੁੰਦੀ ਸੀ, ਅਸਫਲਤਾਵਾਂ ਦੀ ਵੱਧਦੀ ਚੁੱਪ ਅਤੇ ਓਜ਼ੋਨ ਦੀ ਮਾਮੂਲੀ ਗੰਧ ਨਾਲ ਭਾਰੀ ਸੀ। ਨੌਜਵਾਨ ਮੈਰੀ, ਉਸ ਦੀ ਮਿਹਨਤੀ ਸਹਾਇਕ, ਉਸ ਦੇ ਝੁਕੇ ਹੋਏ ਮੋਢਿਆਂ ਨੂੰ ਦੇਖਦੀ ਸੀ, ਉਸ ਦੀ ਆਪਣੀ ਉਮੀਦ ਡਗਮਗਾ ਰਹੀ ਸੀ। ਮਹੀਨੇ ਇੱਕ ਸਾਲ ਦੀ ਅਣਥੱਕ ਮਿਹਨਤ ਵਿੱਚ ਬਦਲ ਗਏ ਸਨ, ਫਿਰ ਵੀ ਚਮਕਦਾਰ ਸੁਪਨਾ ਅਣਸੁਲਝਿਆ ਰਿਹਾ। ਆਲੋਚਕਾਂ ਨੇ ਤਾਨੇ ਮਾਰੇ, ਨਿਵੇਸ਼ਕ ਬੇਸਬਰ ਹੋ ਗਏ ਅਤੇ ਉਸ ਦੇ ਨਜ਼ਦੀਕੀ ਦੋਸਤਾਂ ਨੇ ਵੀ ਉਸ ਨੂੰ ਇਸ ਪਾਗਲਪਨ ਨੂੰ ਛੱਡਣ ਦੀ ਸਲਾਹ ਦਿੱਤੀ। "ਥਾਮਸ, ਇਹ ਪਾਗਲਪਨ ਹੈ," ਫਰੈਂਕ, ਇੱਕ ਲੰਬੇ ਸਮੇਂ ਦੇ ਸਹਿਕਰਮੀ ਨੇ ਗਰਜਿਆ, ਜਲਦੇ ਹੋਏ ਫਿਲਾਮੈਂਟਸ ਦੇ ਢੇਰਾਂ ਤੋਂ ਲੰਘਦੇ ਹੋਏ। "ਤੁਸੀਂ ਅਨਮੋਲ ਸਰੋਤਾਂ ਅਤੇ ਆਪਣੇ ਸ਼ਾਨਦਾਰ ਦਿਮਾਗ ਨੂੰ ਇੱਕ ਅਸੰਭਵ ਕੰਮ ਤੇ ਬਰਬਾਦ ਕਰ ਰਹੇ ਹੋ।" ਐਡੀਸਨ ਹੌਲੀ-ਹੌਲੀ ਮੁੜਿਆ, ਉਸ ਦੀਆਂ ਅੱਖਾਂ ਥੱਕੀਆਂ ਹੋਈਆਂ ਸਨ ਪਰ ਇੱਕ ਜ਼ਿੱਦੀ ਅੱਗ ਰੱਖਦੀਆਂ ਸਨ। "ਅਸੰਭਵ ਸਿਰਫ ਉਹਨਾਂ ਲਈ ਇੱਕ ਸ਼ਬਦ ਹੈ ਜੋ ਜਾਣੇ ਪਛਾਣੇ ਤੋਂ ਅੱਗੇ ਦੇਖਣ ਤੋਂ ਇਨਕਾਰ ਕਰਦੇ ਹਨ, ਫਰੈਂਕ, ਉਸਨੇ ਜਵਾਬ ਦਿੱਤਾ, ਇੱਕ ਹੋਰ ਨਾਜ਼ੁਕ ਕੱਚ ਦਾ ਸ਼ੈਲ ਚੁੱਕਦਿਆਂ। ਉਸਨੇ ਇੱਕ ਅਜਿਹੀ ਦੁਨੀਆ ਦੀ ਕਲਪਨਾ ਕੀਤੀ ਜੋ ਨਰਮ, ਨਿਰੰਤਰ ਰੋਸ਼ਨੀ ਵਿੱਚ ਨਹਾਤੀ ਹੋਵੇ, ਖਤਰਨਾਕ, ਟਿਮਟਿਮਾਉਂਦੇ ਗੈਸ ਲੈਂਪਾਂ ਦੇ ਉਲਟ ਜੋ ਘਰਾਂ ਅਤੇ ਗਲੀਆਂ ਤੇ ਹਾਵੀ ਸਨ। ਇਹ ਦ੍ਰਿਸ਼ ਉਸ ਨੂੰ ਹਰ ਝਟਕੇ ਵਿੱਚੋਂ ਲੰਘਣ ਲਈ ਪ੍ਰੇਰਿਤ ਕਰਦਾ ਰਿਹਾ। "ਪਰ ਕਦੋਂ ਤੱਕ, ਥਾਮਸ?" ਫਰੈਂਕ ਨੇ ਟੁੱਟੇ ਹੋਏ ਉਪਕਰਣਾਂ ਵੱਲ ਇਸ਼ਾਰਾ ਕਰਦਿਆਂ ਦਬਾਅ ਪਾਇਆ। "ਕਿੰਨੀਆਂ ਹੋਰ ਅਸਫਲਤਾਵਾਂ ਹੋਣਗੀਆਂ ਜਦੋਂ ਤੱਕ ਤੁਸੀਂ ਹਾਰ ਮੰਨ ਨਹੀਂ ਲੈਂਦੇ ਅਤੇ ਆਪਣੀ ਪ੍ਰਤਿਭਾ ਨੂੰ ਕੁਝ ਪ੍ਰਾਪਤੀਯੋਗ ਵੱਲ ਨਹੀਂ ਮੋੜਦੇ?" ਐਡੀਸਨ ਨੇ ਜਵਾਬ ਨਹੀਂ ਦਿੱਤਾ, ਇਸ ਦੀ ਬਜਾਏ ਇੱਕ ਨਵੇਂ ਵਿਚਾਰ ਤੇ ਧਿਆਨ ਕੇਂਦਰਿਤ ਕੀਤਾ, ਕਾਰਬੋਨਾਈਜ਼ਡ ਕਪਾਹ ਦੇ ਇੱਕ ਛੋਟੇ ਜਿਹੇ ਧਾਗੇ ਤੇ। ਕੀ ਇਹ ਨਾਜ਼ੁਕ ਫਾਈਬਰ ਤੀਬਰ ਗਰਮੀ ਦਾ ਸਾਹਮਣਾ ਕਰ ਸਕਦਾ ਹੈ, ਬਿਨਾਂ ਸੜੇ ਚਮਕਦਾ ਹੋਇਆ? ਦਿਨ ਅਤੇ ਰਾਤ ਇੱਕ ਇਕਾਗਰਤਾ ਵਾਲੀ ਖੋਜ ਵਿੱਚ ਘੁਲ ਮਿਲ ਗਏ। ਉਸਨੇ ਭੁੱਖ ਅਤੇ ਥਕਾਵਟ ਨੂੰ ਨਜ਼ਰਅੰਦਾਜ਼ ਕਰਦਿਆਂ ਬਾਰੀਕੀ ਨਾਲ ਤਿਆਰੀ ਕੀਤੀ ਅਤੇ ਜਾਂਚ ਕੀਤੀ। ਹਰ ਅਸਫਲਤਾ ਇੱਕ ਸਬਕ ਸੀ, ਇੱਕ ਕਦਮ ਹੋਰ ਨੇੜੇ, ਛੱਡਣ ਦਾ ਕੋਈ ਕਾਰਨ ਨਹੀਂ ਸੀ। ਮੈਰੀ ਉਸ ਨੂੰ ਦੇਖਦੀ ਰਹੀ, ਉਸ ਦੀ ਅਟੁੱਟ ਇੱਛਾ ਸ਼ਕਤੀ ਤੋਂ ਪ੍ਰਭਾਵਿਤ, ਭਾਵੇਂ ਚੰਗਿਆੜੀਆਂ ਉੱਡ ਰਹੀਆਂ ਸਨ ਅਤੇ ਫਿਊਜ਼ ਉੱਡ ਰਹੇ ਸਨ। ਉਸਨੇ ਸਿੱਖਿਆ ਕਿ ਅਸਲ ਨਵੀਨਤਾ ਸਿਰਫ ਪ੍ਰਤਿਭਾ ਬਾਰੇ ਨਹੀਂ ਸੀ, ਬਲਕਿ ਬੇਅੰਤ ਸਹਿਣਸ਼ੀਲਤਾ ਬਾਰੇ ਸੀ। ਇੱਕ ਠੰਡੀ ਸ਼ਾਮ ਨੂੰ, ਵੱਖ-ਵੱਖ ਸਮੱਗਰੀਆਂ ਨਾਲ ਸੈਂਕੜੇ ਹੋਰ ਅਸਫਲ ਕੋਸ਼ਿਸ਼ਾਂ ਤੋਂ ਬਾਅਦ, ਐਡੀਸਨ ਨੇ ਕਾਰਬੋਨਾਈਜ਼ਡ ਕਪਾਹ ਫਿਲਾਮੈਂਟ ਵਾਲਾ ਨਵੀਨਤਮ ਬਲਬ ਤਿਆਰ ਕੀਤਾ। ਹਵਾ ਉਮੀਦ ਅਤੇ ਡਰ ਦੇ ਮਿਸ਼ਰਣ ਨਾਲ ਕੜਕੜਾ ਰਹੀ ਸੀ। ਉਸਨੇ ਸਵਿਚ ਦਬਾਇਆ ਅਤੇ ਫਿਲਾਮੈਂਟ ਚਮਕਿਆ, ਇੱਕ ਜੀਵੰਤ, ਸਥਿਰ ਰੋਸ਼ਨੀ ਨੇ ਹਨੇਰੇ ਲੈਬ ਨੂੰ ਭਰ ਦਿੱਤਾ। ਮੈਰੀ ਹੈਰਾਨ ਰਹਿ ਗਈ, ਉਸ ਦੀਆਂ ਅੱਖਾਂ ਅਵਿਸ਼ਵਾਸ ਅਤੇ ਖੁਸ਼ੀ ਨਾਲ ਵੱਡੀਆਂ ਹੋ ਗਈਆਂ ਕਿਉਂਕਿ ਰੋਸ਼ਨੀ ਧੜਕਦੀ ਰਹੀ, ਫਿਰ ਟਿਕੀ ਰਹੀ। ਇਹ ਸਿਰਫ ਇੱਕ ਰੋਸ਼ਨੀ ਨਹੀਂ ਸੀ, ਇਹ ਇੱਕ ਬੀਕਨ ਸੀ, 13 ਘੰਟਿਆਂ ਤੋਂ ਵੱਧ ਚਮਕਦਾ ਰਿਹਾ, ਸ਼ੱਕ ਦੇ ਪਰਛਾਵੇਂ ਨੂੰ ਦੂਰ ਕਰਦਾ ਰਿਹਾ ਅਤੇ ਅਸੰਭਵ ਨੂੰ ਸੰਭਵ ਸਾਬਤ ਕਰਦਾ ਰਿਹਾ। ਐਡੀਸਨ ਨੇ ਆਪਣੀ ਸਫਲਤਾ ਲੱਭ ਲਈ ਸੀ। ਉਸਨੇ ਉਮੀਦ ਦੀ ਹਰ ਸੀਮਾ ਨੂੰ ਪਾਰ ਕਰ ਲਿਆ ਸੀ, ਇਹ ਸਾਬਤ ਕਰਦਿਆਂ ਕਿ ਲਗਨ ਅਤੇ ਇੱਕ ਅਡੋਲ ਦ੍ਰਿਸ਼ਟੀ ਅਸੰਭਵ ਨੂੰ ਰੋਸ਼ਨ ਕਰ ਸਕਦੀ ਹੈ। ਐਡੀਸਨ ਦਾ ਸਫ਼ਰ ਇੱਕ ਸ਼ਕਤੀਸ਼ਾਲੀ ਯਾਦ ਦਿਵਾਉਂਦਾ ਹੈ: ਕਦੇ ਵੀ ਸੀਮਾਵਾਂ ਨੂੰ ਅੱਗੇ ਵਧਾਉਣਾ ਬੰਦ ਨਾ ਕਰੋ, ਕਿਉਂਕਿ ਅਕਸਰ 999 ਅਸਫਲਤਾ ਤੋਂ ਬਾਅਦ ਹੀ 1000ਵੀਂ ਕੋਸ਼ਿਸ਼ ਸਭ ਕੁਝ ਬਦਲ ਦਿੰਦੀ ਹੈ।
ਚੁਣੌਤੀਆਂ ਨੂੰ ਰੁਕਾਵਟਾਂ ਦੀ ਬਜਾਏ ਪੌੜੀਆਂ ਦੇ ਰੂਪ ਵਿੱਚ ਗ੍ਰਹਿਣ ਕਰੋ। ਜੇ ਥਾਮਸ ਐਡੀਸਨ ਦੀ ਯਾਤਰਾ ਨੇ ਤੁਹਾਨੂੰ ਸੀਮਾਵਾਂ ਨੂੰ ਅੱਗੇ ਵਧਾਉਣਾ ਬੰਦ ਨਾ ਕਰਨ ਲਈ ਪ੍ਰੇਰਿਤ ਕੀਤਾ ਹੈ, ਤਾਂ ਹੋਰ ਮਹਾਨ ਕਹਾਣੀਆਂ ਲਈ PunjabiRepo ਦੀ ਗਾਹਕੀ ਲਓ। ਜੇਕਰ ਤੁਸੀਂ ਅੱਜ ਇਸ ਸਬਕ ਨੂੰ ਲਾਗੂ ਕਰੋਗੇ ਤਾਂ ਲਾਈਕ ਕਰੋ ਅਤੇ ਟਿੱਪਣੀ ਕਰੋ ਕਿ ਸਾਨੂੰ ਅਗਲੀ ਕਿਹੜੀ ਮਸ਼ਹੂਰ ਕਹਾਣੀ ਸਾਂਝੀ ਕਰਨੀ ਚਾਹੀਦੀ ਹੈ।